ਹਾਂਜੀ, ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਹੋਰ ਕੀ ਹਾਲ ਚਾਲ ਹੈ ਪੰਜਾਬੀ ਭਰਾਵੋ, ਠੀਕ ਠਾਕ ਹੋ? ਔਰ ਹਰਿਆਣਾ ਵਾਲੇ ਬਾਈਓ, ਤੁਹਾਡੇ ਕੀ ਹਾਲ ਚਾਲ ਨੇ? ਬਾਈਓ, ਆ ਕਬੂਤਰ ਸੇਲ ਵਾਸਤੇ ਨੇ, ਜਿਹੜੇ ਭਰਾ ਨੂੰ ਕਬੂਤਰ ਲੈਣੇ ਹੋਣ ਉਹ ਮੈਨੂੰ ਮੈਸੇਜ ਕਰ ਲੇ। ਭਰਾ, ਆ ਮਦੀਨਾ ਨੇ, ਠੀਕ ਆ, ਮਦੀਨਾ ਪੂਰੀ ਗਰੰਟੀ ਵਾਲੀਆਂ ਨੇ, ਅੜਾ ਰੱਖੀਆਂ ਨੇ, ਸਾਲ ਦੇ ਪੱਠੀਆਂ ਨੇ ਇਹ। ਇਹਨਾਂ 'ਚ ਇੱਕ ਅੱਧੀ ਵੱਡੀ ਵੀ ਹੈ ਅਤੇ ਇਹ ਨਰ ਹੈ ਮੇਰੇ ਭਰਾਵੋ, ਠੀਕ ਹੈ, ਵੱਡੇ ਨਰ ਨੇ, ਇਹ ਉਡਾਣ ਵਾਲੇ ਨਹੀਂ ਹੈਗੇ ਬਈ, ਜੋੜਿਆਂ ਲਈ ਨਰ ਨੇ, ਠੀਕ ਹੈ। ਜਿਸ ਭਰਾ ਨੂੰ ਜਿਹੜਾ ਚੰਗਾ ਲੱਗੇ ਉਹ ਮੈਸੇਜ ਕਰੋ। ਬਾਈ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ, ਜਿਹੜੀ ਚੀਜ਼ ਦਿਖਾਵਾਂਗੇ ਉਹੀ ਤੁਹਾਡੇ ਘਰ ਭੇਜਾਂਗੇ, ਠੀਕ ਹੈ। ਇੱਕ ਵਾਰ ਸਾਡੇ 'ਤੇ ਵੀ ਭਰੋਸਾ ਕਰਕੇ ਦੇਖੋ, ਲੋਕਾਂ 'ਤੇ ਤਾਂ ਤੁਸੀਂ ਕਰ ਲਿੱਤਾ, ਉਹਨਾਂ ਦੇ ਉੱਡੇ ਪਤਾ ਨਹੀਂ ਉੱਡੇ, ਸਾਨੂੰ ਪਤਾ ਨਹੀਂ, ਸਾਡੇ ਵਾਲੇ ਉੱਡਣਗੇ ਕਿਉਂਕਿ ਸਾਨੂੰ ਇਹਨਾਂ ਦਾ ਰਿਜ਼ਲਟ ਪਤਾ। ਭਰਾਵੋ, ਚੈੱਕ ਕਰੋ, ਆਹ ਮਦੀਨਾ ਨੇ ਬਈ, ਠੀਕ ਆ, ਆਹ ਸਾਰੀ ਮਦੀਨਾ ਨੇ। ਜਿਹੜੇ ਭਰਾ ਨੂੰ ਜਿਹੜੀ ਚੰਗੀ ਲੱਗੇ ਮੈਨੂੰ ਦੱਸ ਦਿਓ। ਜਿਵੇਂ ਦੇ ਕਬੂਤਰ ਲਓਗੇ ਬਾਈ ਉਵੇਂ ਦਾ ਰੇਟ ਹੈ, ਜਿਹੋ ਜਿਹੇ ਕਬੂਤਰ ਉਹੋ ਜਿਹਾ ਰੇਟ ਹੈ ਵੀਰ ਜੀ। ਕਬੂਤਰ ਸਾਰੇ ਚੰਗੇ ਨੇ, ਰੇਟ ਥੋੜ੍ਹਾ।